ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਸੱਤਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਪੰਜਵਾਂ, ਤੇਜ਼ਾਬ, ਖਾਰ ਅਤੇ ਲੂਣ। ਤੇ ਬੱਚਿਓ, ਇਸ ਅਧਿਆਇ ਨੂੰ ਸਮਝਣ ਦੇ ਯਤਨ ਵਿੱਚ ਸੋਚੋ ਅਤੇ ਉੱਤਰਦਿਓ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਅਗਲੇ ਚਾਰ ਸਵਾਲ 9 ਤੋਂ 12 ਤੱਕ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਸਾਰੇ ਹੱਲ ਜਿਹੜੇ ਸਵਾਲ ਉੱਤਰ ਨੇ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਕਾਪੀ ਕਰ ਲਓ ਇਹਨਾਂ ਨੂੰ ਤੇ ਮਗਰੋਂ ਦੀ ਕੰਠ ਕਰਕੇ, ਯਾਦ ਕਰਕੇ ਇਹਨਾਂ ਨੂੰ ਆਪਣੇ ਆਪ ਬਿਨਾਂ ਦੇਖੇ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ 7ਵੀਂ ਜਮਾਤ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ, ਲਿਸਟ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲੇਗੀ 7th English, ਜਿਹਦੇ ਵਿੱਚ ਤੁਹਾਡੀ ਅੰਗਰੇਜ਼ੀ ਦੀ ਕਿਤਾਬ ਸਾਰੀ ਹੱਲ ਕਰਕੇ ਪਾ ਦਿੱਤੀ ਗਈ ਹੈ। ਇੱਕ ਹੈਗਾ 7ਵੀਂ ਗਣਿਤ, ਜਿਹਦੇ ਵਿੱਚ ਤੁਹਾਡੀ ਗਣਿਤ ਦੀ ਕਿਤਾਬ ਸਾਰੀ ਹੱਲ ਕਰਕੇ ਪਾ ਦਿੱਤੀ ਗਈ ਹੈ। ਤੇ ਇੱਕ ਹੈਗੀ ਬੱਚੋ 7th math, ਜਿਹਦੇ ਵਿੱਚ ਤੁਹਾਡੀ 7ਵੀਂ ਮੈਥ ਜੋ ਇੰਗਲਿਸ਼ ਮੀਡੀਅਮ ਵਿੱਚ ਹੈ, ਉਹ ਵੀ ਸਾਰੀ ਹੱਲ ਕਰਕੇ ਪਾ ਦਿੱਤੀ ਗਈ ਹੈ। ਇੱਕ ਹੈਗੀ ਪਲੇਲਿਸਟ ਗਣਿਤ ਦੇ ਸਿਧਾਂਤ, ਜਿਹਦੇ ਵਿੱਚ ਗਣਿਤ ਦੀਆਂ ਮੁੱਢਲੀਆਂ ਸਿਧਾਂਤਕ ਗੱਲਾਂ ਨੂੰ ਸਮਝਾਇਆ ਗਿਆ ਹੈ। ਤੇ ਇੱਕ ਬੱਚੇ ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਵਿਸਤ੍ਰਿਤ ਕਰਕੇ ਸਮਝਾਇਆ ਗਿਆ। ਸੋ ਤੁਸੀਂ ਚੈਨਲ ਤੇ ਜਾ ਕੇ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ ਹੁਣ ਵਾਲੇ ਸਵਾਲ। ਸੋ ਨਵਾਂ ਸਵਾਲ ਹੈ ਸੂਚਕ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਇੰਡੀਕੇਟਰਸ। ਸੂਚਕ ਕੀ ਹੁੰਦੇ ਹਨ? ਸੂਚਕਾਂ ਦੀਆਂ ਕਿਸਮਾਂ ਲਿਖੋ। ਸੋ ਤੇਜ਼ਾਬ ਅਤੇ ਖਾਰ ਦੀ ਪਰਖ ਕਰਨ ਵਾਲੇ ਪਦਾਰਥਾਂ ਨੂੰ ਸੂਚਕ ਕਿਹਾ ਜਾਂਦਾ ਹੈ। ਸੋ ਸੂਚਕ ਕੀ ਨੇ ਬੱਚਿਓ? ਇਹ ਜਾਣਨ ਲਈ ਕਿ ਕੋਈ ਦਿੱਤਾ ਹੋਇਆ ਪਦਾਰਥ ਉਹ ਚੈੱਕ ਕਰਨਾ ਕਿ ਉਹ ਤੇਜ਼ਾਬੀ ਹੈ ਜਾਂ ਖਾਰੀ ਹੈ ਜਾਂ ਉਦਾਸੀਨ ਹੈ, ਉਹਦੇ ਲਈ ਇਹ ਵਰਤਿਆ ਜਾਂਦੇ ਨੇ ਤੇ ਉਹਨੂੰ ਸੂਚਕ ਕਿਹਾ ਜਾਂਦਾ ਹੈ। ਸੂਚਕ ਦੋ ਕਿਸਮ ਦੇ ਹੁੰਦੇ ਹਨ। ਸੋ ਪਹਿਲਾ ਕੁਦਰਤੀ ਸੂਚਕ, ਨੈਚੁਰਲ ਇੰਡੀਕੇਟਰਸ, ਭਾਵ ਇਹ ਕਿੱਦਾਂ ਵਾਲੀ ਪੌਦਿਆਂ ਤੋਂ ਪ੍ਰਾਪਤ ਹੁੰਦੇ ਨੇ। ਪੌਦਿਆਂ ਤੋਂ ਪ੍ਰਾਪਤ ਹੋਣ ਵਾਲੇ ਸੂਚਕਾਂ ਨੂੰ ਕੁਦਰਤੀ ਸੂਚਕ ਕਿਹਾ ਜਾਂਦਾ ਹੈ, ਜਿਵੇਂ ਕਿ ਲਿਟਮਸ, ਹਲਦੀ, ਲਾਲ ਬੰਦ ਗੋਭੀ ਦਾ ਸੱਤ ਅਤੇ ਚਾਈਨਾ ਰੋਜ਼ ਦੀਆਂ ਪੱਤੀਆਂ। ਠੀਕ ਹੈ, ਸੋ ਚਾਈਨਾ ਰੋਜ਼ ਬੂਟਾ ਹੁੰਦਾ, ਉਹਦੀ ਪੱਤੀਆਂ, ਲਾਲ ਬੰਦ ਗੋਭੀ ਦਾ ਸੱਤ ਤੇ ਲਿਟਮਸ, ਇਹ ਵੀ ਇੱਕ ਬੂਟੇ ਤੋਂ ਪ੍ਰਾਪਤ ਹੁੰਦਾ ਹੈ, ਹਲਦੀ। ਠੀਕ ਹੈ, ਦੂਜਾ ਹੈ ਬੱਚਿਓ ਕਿਸਮ ਸੰਸ਼ਲਿਸ਼ਟ ਸੂਚਕ, ਭਾਵ ਸਿੰਥੈਟਿਕ ਇੰਡੀਕੇਟਰਸ, ਭਾਵ ਬਣਾਉਟੀ, ਜਿਹੜੇ ਪੌਦਿਆਂ ਤੋਂ ਪ੍ਰਾਪਤ ਨਹੀਂ ਹੋਏ ਪਰ ਕਿਸੇ ਫੈਕਟਰੀ ਵਿੱਚ, ਲੈਬ ਵਿੱਚ ਬਣਾਏ ਗਏ ਨੇ, ਪ੍ਰਯੋਗਸ਼ਾਲਾਵਾਂ ਵਿੱਚ ਬਣਾਏ ਗਏ ਨੇ। ਸੋ ਪ੍ਰਯੋਗਸ਼ਾਲਾਵਾਂ ਵਿੱਚ ਤਿਆਰ ਕੀਤੇ ਗਏ ਸੂਚਕਾਂ ਨੂੰ ਸੰਸ਼ਲਿਸ਼ਟ ਸੂਚਕ ਕਿਹਾ ਜਾਂਦਾ ਹੈ, ਜਿਵੇਂ ਕਿ ਫਿਨੋਲਫਥੈਲੀਨ, ਫਿਨੋਲਫਥੈਲੀਨ ਇਹਦਾ ਅੰਗਰੇਜ਼ੀ 'ਚ ਹੈਗਾ, ਅਤੇ ਮਿਥਾਈਲ ਔਰੇਂਜ, ਮਿਥਾਈਲ ਔਰੇਂਜ ਅੰਗਰੇਜ਼ੀ ਦਾ, ਮਿਥਾਈਲ ਔਰੇਂਜ ਅਤੇ ਫਿਨੋਲਫਥੈਲੀਨ। ਇਹ ਬੱਚਿਓ ਤੁਹਾਨੂੰ ਥੋੜ੍ਹੇ ਔਖੇ ਸ਼ਬਦ ਨੇ, ਪਰ ਇਹਨਾਂ ਨੂੰ ਬੋਲ ਬੋਲ ਕੇ ਤੇ ਲਿਖ ਲਿਖ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਤੁਹਾਨੂੰ ਕੰਠ ਕਰਨਾ ਪੈਣਾ, ਇਹ ਤੋਂ ਬਿਨਾਂ ਕੋਈ ਹੋਰ ਦੂਜਾ ਚਾਰਾ ਨਹੀਂ ਹੈ। ਠੀਕ ਹੈ।
ਅਗਲਾ ਹੁਣ ਦੇਖੀਏ ਲਿਟਮਸ, ਜਿਹਦਾ ਅਸੀਂ ਜ਼ਿਕਰ ਕੀਤਾ ਹੈ, ਜੋ ਕੁਦਰਤੀ ਸੂਚਕ ਹੈ। ਲਿਟਮਸ ਬਾਰੇ ਤੁਸੀਂ ਕੀ ਜਾਣਦੇ ਹੋ? ਸੋ ਬੱਚਿਓ, ਇਹ ਬੂਟਾ ਹੈ, ਦੇਖੋ ਲਿਟਮਸ ਦਾ, ਲਾਈਕੇਨਸ ਨਾਮ ਦਾ ਬੂਟਾ ਹੈ। ਲਾਈਕੇਨਸ ਤੋਂ ਇਸ ਲਿਟਮਸ ਪ੍ਰਾਪਤ ਹੁੰਦਾ ਹੈ ਤੇ ਫਿਰ ਇੱਧਰੋਂ ਜਿਹੜਾ ਇਹਦਾ ਜੂਸ ਨਿਕਲਦਾ ਹੈ, ਇਹ ਤਿਆਰ ਕੀਤਾ ਜਾਂਦਾ ਨੀਲੇ ਰੰਗ ਵਿੱਚ ਤੇ ਲਾਲ ਰੰਗ ਵਿੱਚ ਪੱਟੀਆਂ ਤਿਆਰ ਕੀਤੀਆਂ ਜਾਂਦੀਆਂ, ਲਿਟਮਸ ਦੀਆਂ ਲਾਲ ਅਤੇ ਨੀਲੀਆਂ ਪੱਟੀਆਂ, ਠੀਕ ਹੈ। ਸੋ ਲਿਟਮਸ ਜਿਹੜਾ ਹੈ, ਲਿਟਮਸ ਲਾਈਕੇਨਸ, ਅੰਗਰੇਜ਼ੀ ਜਿੱਦਾਂ ਲਿਖਣਾ ਲਾਈਕੇਨਸ ਬੋਲਣਾ, ਲਾਈਚੇਨਸ ਨਹੀਂ ਬੋਲਣਾ, ਲਾਈਕੇਨਸ ਨਾਮ ਦੇ ਪੌਦੇ ਤੋਂ ਪ੍ਰਾਪਤ ਹੋਣ ਵਾਲਾ ਸਭ ਤੋਂ ਵੱਧ ਵਰਤਿਆ ਜਾਣ ਵਾਲਾ ਕੁਦਰਤੀ ਸੂਚਕ ਹੈ। ਇਹ ਬੱਚੋ ਲੈਬਾਂ ਦੇ ਵਿੱਚ ਆਮ ਵਰਤਿਆ ਜਾਂਦਾ ਹੈ। ਸਭ ਤੋਂ ਵੱਧ ਵਰਤਿਆ ਜਾਣ ਵਾਲਾ ਕੁਦਰਤੀ ਸੂਚਕ ਇਹੀ ਹੈਗਾ ਤੇ ਲਾਈਕੇਨਸ ਨਾਮ ਦੇ ਪੌਦੇ ਤੋਂ ਪ੍ਰਾਪਤ ਹੁੰਦਾ ਹੈ। ਇਸ ਦਾ ਜਾਮਣੀ ਰੰਗ ਤੇਜ਼ਾਬੀ ਘੋਲ ਵਿੱਚ ਘੁਲਣ ਨਾਲ ਲਾਲ, ਇਹਦਾ ਜਿਹੜਾ ਮੂਲ ਰੰਗ ਜਾਮਣੀ ਹੁੰਦਾ, ਇਸ ਦਾ ਜਾਮਣੀ ਰੰਗ ਤੇਜ਼ਾਬੀ ਘੋਲ ਵਿੱਚ ਘੁਲਣ ਦੇ ਨਾਲ, ਤੇਜ਼ਾਬ ਕੀ ਹੁੰਦਾ ਬੱਚੋ? ਰੈੱਡ, ਐਸਿਡ, ਸੋ ਰੈੱਡ ਕਰ ਦਿੰਦਾ ਹੈ, ਇਹ ਲਾਲ ਹੋ ਜਾਂਦਾ ਹੈ ਅਤੇ ਖਾਰ ਬੇਸ ਬਲੂ ਘੋਲ ਵਿੱਚ ਘੁਲਣ ਨਾਲ ਨੀਲਾ ਹੋ ਜਾਂਦਾ ਹੈ। ਸੋ ਮੂਲ ਰੂਪ 'ਚ ਜਾਮਣੀ ਰੰਗ ਦਾ ਹੁੰਦਾ ਹੈ, ਐਸਿਡ 'ਚ ਪਾਓ ਤੇ ਲਾਲ ਰੰਗ ਹੋ ਜਾਏਗਾ ਤੇ ਬੇਸ ਵਿੱਚ ਪਾਓ, ਖਾਰ ਵਿੱਚ ਪਾਓ ਤੇ ਨੀਲਾ ਹੋ ਜਾਏਗਾ। ਘੋਲ ਜਾਂ ਕਾਗਜ਼ ਦੀਆਂ ਪੱਟੀਆਂ ਦੇ ਰੂਪ ਵਿੱਚ, ਇਹ ਘੋਲ ਦੇ ਰੂਪ ਵਿੱਚ ਹੀ ਮਿਲਦਾ ਹੈ ਤੇ ਕਾਗਜ਼ ਦੀਆਂ ਪੱਟੀਆਂ ਦੇ ਰੂਪ ਵਿੱਚ ਹੀ ਮਿਲਦਾ ਹੈ। ਉਪਲਬਧ ਹੋਣ ਵਾਲਾ ਇਹ ਸੂਚਕ ਆਮ ਤੌਰ ਤੇ ਲਾਲ ਅਤੇ ਨੀਲੇ ਰੰਗ ਵਿੱਚ ਮਿਲਦਾ ਹੈ। ਸੋ ਬੱਚੋ, ਘੋਲ ਦੇ ਰੂਪ ਵਿੱਚ ਨੀਲਾ ਜਾਂ ਲਾਲ ਰੰਗ ਹੋ ਸਕਦਾ ਹੈ। ਉਹ ਨੀਲੇ ਵਿੱਚ ਤੁਸੀਂ ਜੇ ਖਾਰ ਪਾਓਗੇ ਤੇ ਕੋਈ ਰੰਗ ਨਹੀਂ ਬਦਲੇਗਾ ਤੇ ਜੇ ਤੇਜ਼ਾਬ ਪਾਓਗੇ ਤੇ ਲਾਲ ਹੋ ਜਾਏਗਾ। ਇਸੇ ਤਰ੍ਹਾਂ ਲਾਲ ਲਿਟਮਸ ਦੇ ਵਿੱਚ ਤੁਸੀਂ ਤੇਜ਼ਾਬ ਪਾਓਗੇ, ਕੁਝ ਫਰਕ ਨਹੀਂ ਪਏਗਾ ਕਿਉਂਕਿ ਲਾਲ ਪਹਿਲੇ ਹੀ ਹੈ, ਤੇ ਜੇ ਇਹ ਉਹ ਪਾਓਗੇ, ਬੇਸ ਪਾਓਗੇ, ਖਾਰ ਪਾਓਗੇ ਤੇ ਉਹ B for base, B for blue, ਉਹ ਨੀਲਾ ਹੋ ਜਾਏਗਾ। ਸੋ ਲਾਲ ਅਤੇ ਨੀਲੇ ਰੰਗ ਦੀਆਂ ਪੱਟੀਆਂ ਵਿੱਚ ਇਹ ਮਿਲਦਾ, ਘੋਲ ਦੇ ਰੂਪ ਵਿੱਚ ਵੀ ਮਿਲਦਾ ਹੈ ਤੇ ਲਿਟਮਸ ਦੀਆਂ ਇਹ ਕਾਗਜ਼ ਦੀਆਂ ਪੱਟੀਆਂ ਦੇ ਰੂਪ ਵਿੱਚ ਵੀ ਮਿਲਦਾ ਹੈ। ਸੋ ਇੱਥੇ ਬੱਚੇ ਤੁਹਾਡੀ ਕਿਤਾਬ 'ਚ ਫੋਟੋ ਲੈ ਕੇ ਮੈਂ ਇੱਥੇ ਲਾ ਵੀ ਦਿੱਤੀ ਹੈ ਤਾਂ ਕਿ ਤੁਸੀਂ ਚੰਗੀ ਤਰ੍ਹਾਂ ਇਹ ਗੱਲ ਜੋ ਲਿਖੀ ਹੋਈ ਹੈ ਇਹਨੂੰ ਇਹਦੇ ਨਾਲ ਰਲਾ ਕੇ, ਚਿੱਤਰਾਂ ਨਾਲ ਰਲਾ ਕੇ ਚੰਗੀ ਤਰ੍ਹਾਂ ਪੜ੍ਹੋ ਤੇ ਸੁਣੋ, ਫਿਰ ਤੁਹਾਨੂੰ ਗੱਲ ਚੰਗੀ ਤਰ੍ਹਾਂ ਸਮਝ ਆ ਜਾਏਗੀ। ਹੁਣ ਆ ਗਿਆ ਬੱਚੋ 11ਵਾਂ ਸਵਾਲ। ਕਿਸੇ ਘੋਲ ਦੇ ਸੰਪਰਕ 'ਚ ਆਉਣ ਤੇ ਲਾਲ ਨੀਲੀ ਲਿਟਮਸ ਪੱਟੀ, ਦੋ ਪੱਟੀ ਦੀ ਗੱਲ ਕੀਤੀ, ਲਾਲ ਔਰ ਨੀਲੀ, ਤੇ ਕਹਿੰਦੇ ਕਿਸੇ ਘੋਲ ਦੇ ਸੰਪਰਕ 'ਚ ਆਉਣ ਤੇ ਲਾਲ ਨੀਲੀ ਪੱਟੀ ਲਿਟਮਸ ਪੱਟੀ ਦੇ ਰੰਗ ਬਦਲਣ ਤੋਂ ਕੀ ਸਿੱਟਾ ਨਿਕਲਦਾ ਹੈ? ਇਹ ਬੜੀ ਮਹੱਤਵਪੂਰਨ ਗੱਲ ਹੈ ਬੱਚਿਓ, ਠੀਕ ਹੈ ਨਾ। ਸੋ ਐਵੇਂ ਦੇਖੋ ਰੰਗ ਵੀ ਬਦਲ ਦਿੱਤਾ ਹੈ ਤਾਂ ਕਿ ਤੁਹਾਨੂੰ ਥੋੜ੍ਹਾ ਸੌਖਾ ਹੋ ਜਾਏ ਸਮਝਣ 'ਚ। ਜੇ ਨੀਲਾ ਲਿਟਮਸ ਲਾਲ ਹੋ ਜਾਏ ਤਾਂ ਸਿੱਟਾ ਨਿਕਲਦਾ ਹੈ ਕਿ ਘੋਲ ਤੇਜ਼ਾਬੀ ਹੈ। ਤੇਜ਼ਾਬੀ ਮਾਨੇ ਐਸਿਡ, ਡੀ ਮਾਨੇ RED red. ਸੋ ਤੇਜ਼ਾਬ ਜਿਹੜਾ ਹੈ ਉਹ ਲਾਲ ਕਰ ਦੇਗਾ। ਮਿਸਾਲ ਦੇ ਤੌਰ ਤੇ ਨਿੰਬੂ ਦਾ ਰਸ, ਸਿਰਕਾ, ਔਲੇ ਦਾ ਰਸ ਆਦਿ, ਠੀਕ ਹੈ ਨਾ। ਤੇ ਲਾਲ ਲਿਟਮਸ ਤੇ ਕੋਈ ਅਸਰ ਨਹੀਂ ਹੋਵੇਗਾ।
ਜੇ ਲਾਲ ਲਿਟਮਸ ਪਾਓਗੇ ਤਾਂ ਪਹਿਲਾਂ ਹੀ ਲਾਲ ਹੈਗਾ ਤੇ ਐਸਿਡ ਨੇ ਲਾਲ ਕਰਨਾ ਹੀ ਹੁੰਦਾ, ਤੇ ਪਹਿਲਾਂ ਹੀ ਲਾਲ ਹੈ, ਕੋਈ ਫਰਕ ਨਹੀਂ ਪਏਗਾ। ਤੇ ਜੇ ਲਾਲ ਲਿਟਮਸ ਨੀਲਾ ਹੋ ਜਾਏ ਤਾਂ ਸਿੱਟਾ ਨਿਕਲਦਾ ਹੈ ਕਿ ਘੋਲ ਖਾਰੀ ਹੈ। ਮਿਸਾਲ ਦੇ ਤੌਰ ਤੇ ਬੇਕਿੰਗ ਸੋਡਾ ਅਤੇ ਮੈਗਨੀਸ਼ੀਆ ਦਾ ਦੁੱਧ, ਠੀਕ ਹੈ। ਇੱਦਾਂ ਨੀਲੇ ਲਿਟਮਸ ਤੇ ਕੋਈ ਅਸਰ ਨਹੀਂ ਹੋਵੇਗਾ। ਜੇ ਇਹਨਾਂ ਵਿੱਚ ਨੀਲਾ ਲਿਟਮਸ ਪਾਵਾਂਗੇ ਤੇ ਇਹ ਤੇ ਨੀਲਾ ਕਰਦਾ ਹੀ ਹੈ ਪਹਿਲੇ ਤੋਂ, ਪਹਿਲੇ ਹੀ ਨੀਲਾ ਤਾਂ ਉਹਨੂੰ ਫਰਕ ਨਹੀਂ ਪਏਗਾ। ਤੇ ਜੇ ਲਾਲ ਜਾਂ ਨੀਲਾ ਲਿਟਮਸ ਦੋਵੇਂ ਬੇਅਸਰ ਰਹਿਣ, ਰੰਗ 'ਚ ਕੋਈ ਫਰਕ ਨਾ ਪਵੇ, ਤਾਂ ਸਿੱਟਾ ਨਿਕਲਦਾ ਹੈ ਕਿ ਘੋਲ ਉਦਾਸੀਨ ਹੈ, ਭਾਵ ਨਾ ਤੇਜ਼ਾਬੀ ਹੈ ਤੇ ਨਾ ਹੀ ਖਾਰੀ ਹੈ। ਮਿਸਾਲ ਦੇ ਤੌਰ ਤੇ ਟੂਟੀ ਦਾ ਪਾਣੀ ਹੈ, ਟੂਟੀ ਦੇ ਪਾਣੀ 'ਚ ਲਿਟਮਸ ਪੇਪਰ ਪਾਓ, ਨੀਲਾ ਪਾਓ, ਲਾਲ ਪਾਓ, ਕੋਈ ਫਰਕ ਨਹੀਂ ਪਏਗਾ। ਅਤੇ ਸਧਾਰਨ, ਦੱਦਾ ਨਹੀਂ ਧੱਦਾ ਆਉਣਾ ਸੀ ਬੱਚਿਓ, ਸਪੈਲਿੰਗ ਮਿਸਟੇਕ, ਅੱਖਰ ਜੋੜ ਦੀ ਗਲਤੀ, ਬੜੀ ਮਾੜੀ ਗੱਲ ਹੈ ਤੇ ਮੈਨੂੰ ਇੰਨੀ ਚੰਗੀ ਲੱਗਦੀ। ਸਾਡੇ ਪੰਜਾਬ 'ਚ ਬੋਰਡਾਂ ਦੇ ਉੱਤੇ ਵੀ ਕਈ ਗਲਤੀਆਂ ਕੀਤੀਆਂ ਹੁੰਦੀਆਂ। ਧੱਦਾ, ਠੀਕ ਹੈ ਨਾ, ਦੱਦਾ ਨਹੀਂ ਹੈਗਾ, ਧੱਦਾ। ਸਧਾਰਨ ਲੂਣ ਦਾ ਘੋਲ ਜੇ ਉਹ 'ਚ ਪਾਓਗੇ, ਰਸੋਈ 'ਚ ਲੂਣ ਲਵੋ, ਘੋਲੋ, ਉਹ ਨਾ ਤੇਜ਼ਾਬੀ ਹੈ ਨਾ ਖਾਰੀ ਹੈ, ਕੋਈ ਫਰਕ ਨਹੀਂ ਪਏਗਾ, ਠੀਕ ਹੈ। ਹੁਣ ਆ ਗਿਆ ਸਵਾਲ 12ਵਾਂ, ਤੇਜ਼ਾਬੀ ਬਾਰਿਸ਼ ਕੀ ਹੈ? ਬੜਾ ਮਹੱਤਵਪੂਰਨ ਸਵਾਲ ਹੈ ਵੀ। ਇਹ ਕਿਵੇਂ ਬਣਦੀ ਹੈ ਅਤੇ ਇਸ ਦੇ ਮਾੜੇ ਅਸਰ ਕੀ ਹਨ? ਠੀਕ ਹੈ। ਸੋ ਇਹਦਾ ਜਵਾਬ ਹੈ, ਬਾਰਿਸ਼ ਵਿੱਚ ਤੇਜ਼ਾਬ ਦੀ ਵਧੇਰੇ ਮਾਤਰਾ ਨੂੰ ਤੇਜ਼ਾਬੀ ਬਾਰਿਸ਼ ਕਿਹਾ ਜਾਂਦਾ ਹੈ। ਬੱਚਿਓ, ਪਿਛਲੇ 40-50 ਸਾਲਾਂ ਦੇ ਵਿੱਚ ਜਿਹੜੀ ਸਾਡੀ ਬਾਰਿਸ਼ ਹੈ, ਮੀਂਹ ਪੈਂਦਾ ਹੈ, ਉਹ ਤੇਜ਼ਾਬੀ ਹੋ ਗਿਆ। ਅੱਜ ਤੋਂ 50-60 ਸਾਲ ਪਹਿਲੇ ਇੱਦਾਂ ਦਾ ਹਾਲ ਮਾੜਾ ਨਹੀਂ ਸੀ। ਕਿਉਂ ਹੋਇਆ? ਵਾਤਾਵਰਣ ਵਿੱਚ ਮੌਜੂਦ ਪ੍ਰਦੂਸ਼ਕ ਗੈਸਾਂ, ਕਿਉਂਕਿ ਫੈਕਟਰੀਆਂ ਜ਼ਿਆਦਾ ਬਣ ਗਈਆਂ, ਮਿੱਲਾਂ ਜ਼ਿਆਦਾ ਬਣ ਗਈਆਂ, ਗੱਡੀਆਂ ਵਾਹਨ ਜ਼ਿਆਦਾ ਆ ਗਏ ਤੇ ਸਾਰੀ ਗੈਸਾਂ ਛੱਡਦੇ ਨੇ, ਹੈ ਨਾ, ਪੈਟਰੋਲ ਬਲਦਾ ਹੈ, ਡੀਜ਼ਲ ਬਲਦਾ ਹੈ, ਠੀਕ ਹੈ। ਸੋ ਪ੍ਰਦੂਸ਼ਕ ਗੈਸਾਂ ਕਾਰਬਨ ਡਾਈਆਕਸਾਈਡ, ਸਲਫਰ ਡਾਈਆਕਸਾਈਡ ਅਤੇ ਨਾਈਟ੍ਰੋਜਨ ਡਾਈਆਕਸਾਈਡ ਮੀਂਹ ਦੇ ਪਾਣੀ ਵਿੱਚ ਘੁਲ ਕੇ ਕ੍ਰਮਵਾਰ ਕਾਰਬਨ ਡਾਈਆਕਸਾਈਡ ਬਣਾ ਦਿੰਦੀ ਕਾਰਬੋਨਿਕ ਐਸਿਡ, ਸਲਫਰ ਡਾਈਆਕਸਾਈਡ ਬਣਾ ਦਿੰਦੀ ਸਲਫਿਊਰਿਕ ਐਸਿਡ ਤੇ ਨਾਈਟ੍ਰੋਜਨ ਡਾਈਆਕਸਾਈਡ ਬਣਾ ਦਿੰਦੀ ਹੈ ਨਾਈਟ੍ਰਿਕ ਐਸਿਡ। ਸੋ ਬੱਚੋ, ਪਾਣੀ ਨਾਲ ਘੁਲ ਕੇ ਕੀ ਹੁੰਦਾ? ਇਹ ਗੈਸਾਂ ਜਿਹੜੀਆਂ ਨੇ, ਕਾਰਬਨ ਡਾਈਆਕਸਾਈਡ ਤੋਂ ਕਾਰਬੋਨਿਕ ਐਸਿਡ, ਸਲਫਰ ਡਾਈਆਕਸਾਈਡ ਤੋਂ ਸਲਫਿਊਰਿਕ ਐਸਿਡ, ਨਾਈਟ੍ਰੋਜਨ ਡਾਈਆਕਸਾਈਡ ਤੋਂ ਨਾਈਟ੍ਰਿਕ ਐਸਿਡ ਕਰਮ, ਠੀਕ ਹੈ, ਕ੍ਰਮਵਾਰ। ਕ੍ਰਮਵਾਰ ਮਤਲਬ ਕਿ ਪਹਿਲੇ ਕਾਰਬਨ ਡਾਈਆਕਸਾਈਡ ਆਈ ਹੈ ਤਾਂ ਪਹਿਲੇ ਕਾਰਬੋਨਿਕ ਐਸਿਡ, ਫਿਰ ਦੂਜੇ ਨੰਬਰ ਤੇ ਸਲਫਰ ਡਾਈਆਕਸਾਈਡ ਤੇ ਕ੍ਰਮ ਵਿੱਚ ਦੂਜੇ 'ਚ ਸਲਫਿਊਰਿਕ ਐਸਿਡ, ਤੀਜੇ ਨੰਬਰ ਤੇ ਨਾਈਟ੍ਰੋਜਨ ਡਾਈਆਕਸਾਈਡ ਤੇ ਤੀਜੇ ਨੰਬਰ ਤੇ ਨਾਈਟ੍ਰਿਕ ਐਸਿਡ, ਠੀਕ ਹੈ। ਇਹਦਾ ਮਤਲਬ ਹੁੰਦਾ ਕ੍ਰਮਵਾਰ ਦਾ। ਇਹ ਬਣਾਉਂਦੀਆਂ ਹਨ ਅਤੇ ਇਸ ਤਰ੍ਹਾਂ ਤੇਜ਼ਾਬੀ ਬਾਰਿਸ਼ ਬਣਦੀ ਹੈ, ਠੀਕ ਹੈ ਨਾ। ਵਾਤਾਵਰਨ 'ਚ ਹਵਾ ਹੈਗੀ, ਵਾਤਾਵਰਨ ਵਿੱਚ ਗੈਸਾਂ ਹੈਗੀਆਂ ਨੇ ਤੇ ਮੀਂਹ ਪੈਂਦਾ ਤੇ ਮੀਂਹ ਦੇ ਨਾਲ ਘੁਲ ਕੇ ਇਹ ਗੈਸਾਂ ਜਿਹੜੀਆਂ ਐਸਿਡ ਬਣਾਉਂਦੀਆਂ। ਤੇ ਨੁਕਸਾਨ ਕੀ ਹੈ? ਤੇਜ਼ਾਬੀ ਬਾਰਿਸ਼ ਜੀਵ ਜੰਤੂਆਂ, ਜਿਹੜੇ ਬੱਚਿਓ ਨਦੀਆਂ 'ਚ ਪੈਂਦਾ ਪਾਣੀ ਹੈ ਬੜਾ, ਸਮੁੰਦਰ 'ਚ ਪੈਂਦਾ, ਇਹ ਚਸ਼ਮਿਆਂ 'ਚ ਪੈਂਦਾ, ਝੀਲਾਂ 'ਚ ਪੈਂਦਾ, ਜਿੱਥੇ ਉਹ 'ਚ ਫਿਰ ਜਿਹੜੇ ਜਾਨਵਰ ਨੇ ਉਹ ਜਦ ਤੇਜ਼ਾਬੀ ਮੀਂਹ ਪੈਂਦਾ ਰਲਦਾ ਤੇ ਉਸ ਤੇਜ਼ਾਬ ਕਰਕੇ ਬੱਚੇ ਬੜੇ ਸਾਰੇ ਜੀਵ ਜੰਤੂ ਮਰ ਵੀ ਜਾਂਦੇ ਨੇ। ਸੋ ਪੌਦਿਆਂ ਦਾ ਜਿਹੜੀ ਬਨਸਪਤੀ ਉਹ 'ਚ ਵੀ ਜਾਨ ਹੈਗੀ, ਉਹ 'ਤੇ ਬੜਾ ਮਾੜਾ ਅਸਰ ਪੈਂਦਾ ਅਤੇ ਇਮਾਰਤਾਂ ਨੂੰ ਨੁਕਸਾਨ ਪਹੁੰਚਾਉਂਦੀਆਂ ਨੇ। ਪੁਰਾਣੀਆਂ ਇਮਾਰਤਾਂ ਨੇ, ਜਾਂ ਤਾਜ ਮਹਿਲ ਹੋ ਗਿਆ, ਹੋਰ ਸੰਗਮਰਮਰ, ਉਹਨਾਂ ਦਾ ਰੰਗ ਪੀਲਾ ਪੈਣਾ ਸ਼ੁਰੂ ਹੋ ਜਾਂਦਾ ਹੈ, ਜਿਹਨੂੰ ਫਿਰ ਠੀਕ ਕਰਨਾ ਬੜਾ ਔਖਾ ਹੈ, ਬੜਾ ਉਹਦੇ ਲਈ ਮਿਹਨਤ ਤੇ ਬੜਾ ਪੈਸਾ ਲੱਗਦਾ। ਸੋ ਤੇਜ਼ਾਬੀ ਬਾਰਿਸ਼ ਬੱਚੋ ਜੀਵ ਜੰਤੂਆਂ ਲਈ ਵੀ, ਪੌਦਿਆਂ ਲਈ ਵੀ ਤੇ ਇਮਾਰਤਾਂ ਨੂੰ ਨੁਕਸਾਨ ਪਹੁੰਚਾਉਂਦੀ ਹੈ। ਸੋ ਇਹ ਸੀ ਪਿਆਰੇ ਵਿਦਿਆਰਥੀਓ ਤੁਹਾਡੇ ਇਸ ਅਧਿਆਏ ਦੇ ਅਗਲੇ 4 ਸਵਾਲ 9 ਤੋਂ 12 ਤੱਕ। ਕੁਝ ਹੋਰ ਸਵਾਲ ਵੀ ਅਗਲੇ ਵੀਡੀਓ ਵਿੱਚ ਅਸੀਂ ਕਰਾਂਗੇ ਤਾਂ ਕਿ ਸਾਰਾ ਚੈਪਟਰ ਸਾਡਾ ਕਵਰ ਹੋ ਜਾਏ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।